ਸultanpur Lodhi ਵਿਖੇ ਪਵਿੱਤਰ ਕਾਲੀ ਵੇ ਨਦੀ ਦੇ ਕਿਨਾਰੇ ਤੇ ਮੁਸਲਿਮ ਪਾਈਚਾਰੇ ਨੇ ਹੜਪੀੜਤਾ ਦੀ ਮਦਦ ਦੇ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਹੈ ਤੇ ਇਸ ਪ੍ਰੋਗਰਾਮ ਦੀ ਗਵਾਹੀ ਪੰਜਾਬ ਦੇ ਸ਼ਾਹੀ ਇਮਾਮ مولانا ਮੁਹੰਮਦ ਉਸਮਾਨ ਰਹਿਮਾਨਵੀ ਲੁਧਿਆਣਵੀ ਨੇ ਕੀਤੀ ਉੱਥੇ ਹੀ ਇਮਾਮ ਉਸਮਾਨ ਰਹਿਮਾਨਵੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਇਸ ਪਵਿੱਤਰ ਧਰਤੀ ਦੇ ਨਾਲ ਮੁਸਲਿਮ ਪਾਈਚਾਰੇ ਦਾ ਡੂੰਗਾ ਲगाव ਹੈ ਉਹਨਾਂ ਨੇ ਦੱਸਿਆ ਕਿ ਜਿੱਥੇ ਪੂਰਾ ਪੰਜਾਬ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਦੇ ਤੇ ਉੱਥੇ ਹੀ ਮੁਸਲਿਮ ਪਾਈਚਾਰੇ ਨੇ ਇਸ ਮੁਸ਼ਕਿਲ ਸਮੇਂ ਦੇ ਵਿੱਚ ਲੋਕਾਂ ਦੀ ਸਹਾਇਤਾ ਲਈ ਰਾਹਤ ਸਮਗਰੀ ਪੇਜਣ ਦਾ ਫੈਸਲਾ ਕੀਤਾ ਸੀ ਤੇ ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਪਾਈਚਾਰੇ ਦੇ ਲੋਕ ਰਾਹਤ ਸਮਗਰੀ ਲੈ ਕੇ ਸੁਲਤਾਨਪੁਰ ਲੋਧੀ ਪਹੁੰਚੇ ਨੇ ਉੱਥੇ ਹੀ ਉਹਨਾਂ ਨੇ ਸਾਰਿਆਂ ਦੇ ਭਲੇ ਦੀ ਅਰਦਾਸ ਕੀਤੀ ਅਤੇ ਰੱਬ ਅੱਗੇ ਪੰਜਾਬ ਨੂੰ ਹੜ੍ਹਾਂ ਤੋਂ ਜਲਦੀ ਤੋਂ ਜਲਦੀ ਨਿਤਾਜ ਦਿਵਾਉਣ ਦੀ ਬੇਨਤੀ ਕੀਤੀ بسم اللہ الرحمن الرحیم شروع اللہ تعالی دے نام توں جو بڑا مہربان تے نہایت رحم کرن والا پچھلے 15 20 دنوں توں پنجاب جڑا ہے ہڑاں دا مقابلہ کردا پیا ہے تے اج مسلمان بھائی چارے دی بڑی تعداد جڑی ہے تقریبا 100 گڈیاں لے کے پنجاب دے الگ الگ حصیاں وچ ساڈے جڑے نیڑے دے صوبے نے ہریانہ، مےواڑ، پتر پردیش ہے، شاملی ہے، اسی طرح پونٹا صاحب ہے، ہماچل ہے ਅਲੱਗ-ਅਲੱਗ ਖੇਤਰਾਂ ਦੇ ਜਿਹੜੇ ਮਸਜਿਦਾਂ ਦੇ ਪ੍ਰਧਾਨ ਇਮਾਮ ਸਾਹਿਬਾਨ ਮੁਫਤੀ ਸਾਹਿਬਾਨ ਜਿਹੜੇ ਨੇ ਉਹ ਸਾਡੀ ਅਪੀਲ ਤੋਂ ਬਾਅਦ ਪੰਜਾਬ ਚ ਆਏ ਨੇ ਔਰ ਵੱਡੀ ਰਾਤ ਸਮਗਰੀ ਜਿਹੜੀ ਹੈ ਸਾਰੇ ਪਾਸੇ ਵੰਡ ਰਹੇ ਉਸੇ ਸਿਲਸਿਲੇ ਚ ਅੱਜ ਅਸੀਂ ਸੰਤ ਸਿਚੇਵਾਲ ਜੀ ਕੋ ਵੀ ਆਏ ਆ ਇਹਨਾਂ ਨਾਲ ਸਾਡੀ ਬਹੁਤ ਪੁਰਾਣੀ ਸਾਂਝ ਹੈ ਔਰ ਇਹ ਤਾਂ ਵੱਡੀ ਗੱਲ ਹੈ ਕਿ ਅਸੀਂ ਇਸ ਵੇਲੇ ਸੁਲਤਾਨਪੁਰ ਲੋਧੀ ਦੇ ਵਿੱਚ ਆਂ ਜਿਹੜੀ ਕਿ ਪਹਿਲੀ ਪਾਤਸ਼ਾਹੀ ਤਨ ਤਨ ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਧਰਤੀ ਹੈ ਇੱਥੇ ਗੁਰੂ ਸਾਹਿਬ ਨੇ ਇੱਕ ਲੰਮਾ ਸਮਾਂ ਗੁਜ਼ਾਰਿਆ ਔਰ ਇਹ ਧਰਤੀ ਜਿਹੜੀ ਆਪਸੀ ਭਾਈਚਾਰੇ ਸਾਂਝੀ ਦੀ ਧਰਤੀ ਹੈ ਇੱਥੋਂ ਇੱਕ ਸਮਾ ਸੀ ਜਦੋਂ ਗੁਰਨਾਰਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਰਬਾਬੀ ਤੇ ਭਾਈ ਲਾਲੋ ਜੀ ਜਿਹੜੇ ਹੈ ਉਹਨਾਂ ਨੇ ਇਕੱਠੇ ਹੋ ਕੇ ਆਪਸੀ ਇਕਤਾ ਭਾਈਚਾਰੇ ਦਾ ਸਨੇਹਾ ਦਿੱਤਾ ਜੀ ਨਮਾਜ਼ ਦਾ ਜਦੋਂ ਸਮਾ ਹੋਇਆ ਨਮਾਜ਼ ਵੀ ਅਸੀਂ ਇੱਥੇ ਅਦਾ ਕੀਤੀ ਹੈ ਪਵਿੱਤਰ ਬੋਈ ਦੇ ਟੰਡੇ ਦੇ ਉੱਤੇ ਅਦਾ ਕੀਤੀ ਔਰ ਇਸੇ ਦੀ ਦੁਆ ਕੀਤੀ ਹੈ ਕਿ ਉਹ ਕਹਿੰਦੇ ਕਿ ਬਿਨਾਂ ਰੱਬ ਦੇ ਹੁਕਮ ਦੇ ਕੋਈ ਵੀ ਚੀਜ਼ ਫਤ ਨਹੀਂ ਕੀਤੀ ਜਾ ਸਕਦੀ ਜਿੱਥੇ ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰਦਾ ਪਿਆ ਹੈ ਉੱਥੇ ਅਸੀਂ ਖੁਦਾ ਦੇ ਅੱਗੇ ਅੱਜ ਦੁਆ ਕੀਤੀ ਹੈ ਕਿ ਪੰਜਾਬ ਨੂੰ ਜਲਦੀ ਤੋਂ ਜਲਦੀ ਪਾਣੀ ਦੀ ਇਹ ਜਿਹੜੀ ਤਕਲੀਫ ਹੈ ਉਸ ਤੋਂ ਨਿਜਾਤ ਮਿਲੇ ਹੜ ਜਿਹੜੇ ਹੈ ਉਹ ਮੁੜ ਕੇ ਆਪਣੀ ਹੱਦਾਂ ਦੇ ਵਿੱਚ ਦਰਿਆਵਾਂ ਦੇ ਵਿੱਚ ਵਾਪਸ ਜਾਣ ਅਤੇ ਪੰਜਾਬ ਦੇ ਲੋਕ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਅੱਲਾਹ ਤਾਲਾ ਇਹਨਾਂ ਨੂੰ ਇਨਾ ਸਮਰਥ ਕਰੇ ਨੀ ਤਾਕਤ ਦੇਵੇ ਕਿ ਇਸ ਤਰਾਸਦੀ ਦਾ ਮੁਕਾਬਲਾ ਜਿਹੜਾ ਹੈ ਉਹ ਇਸੇ ਤਰ੍ਹਾਂ ਹਸਦੇ ਖੇਡਦੇ ਕਰੇ